ਵੱਖ-ਵੱਖ ਪੈਨਸ਼ਨਰ ਯੂਨੀਅਨਾਂ ਵੱਲੋਂ ਇੱਕ ਪ੍ਰੋਟੈਸਟ ਜ਼ੋਰਦਾਰ ਤਰੀਕੇ ਨਾਲ ਭਗਵਾਨ ਵਾਲਮੀਕ ਮੰਦਿਰ ਬੰਗਾ ਦੇ ਹਾਲ ਵਿੱਚ ਮੀਟਿੰਗ ਕਰਕੇ ਸ਼ੁਰੂ ਕੀਤਾ। ਇਹ ਮਾਰਚ ਬੱਸ ਸਟੈਂਡ ਬੰਗਾ ਤੋਂ ਸ਼ੁਰੂ ਹੋ ਕੇ ਮੇਨ ਰੋਡ ਤੋਂ ਹੁੰਦਾ ਹੋਇਆ ਐਮਐਲਏ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਦੇ ਦਫ਼ਤਰ ਤੱਕ ਕੀਤਾ ਗਿਆ। Punjab ਮੁਲਾਜ਼ਮ ਤੇ ਪੈਨਸ਼ਨਰਜ਼ ਸਾਂਝਾ ਫਰੰਟ ਅਤੇ mid day meal worker union Punjab ਨੇ ਸਾਂਝੇ ਤੌਰ ਤੇ ਆਪਣੀਆਂ ਆਪਣੀਆਂ ਮੰਗਾਂ ਬੰਗਾ ਦੇ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਐਮਐਲਏ ਦੇ ਸਾਹਮਣੇ ਰੱਖੀਆਂ। Punjab ਮੁਲਾਜ਼ਮ ਤੇ ਪੈਨਸ਼ਨਰਜ਼ ਸਾਂਝਾ ਫਰੰਟ ਦੀਆਂ ਦਸ ਮੰਗਾਂ, ਮਿਡ ਡੇ ਮੀਲ ਵਰਕਰਾਂ ਦੀਆਂ ਗਿਆਰਾਂ ਮੰਗਾਂ ਮੰਗ ਪੱਤਰ ਵਿੱਚ ਦਰਜ ਸਨ। ਵਿਧਾਇਕ ਸੁੱਖੀ ਨੇ ਮੰਗ ਪੱਤਰ ਲੈਂਦੇ ਹੋਏ ਕਿਹਾ ਕਿ ਮੈਂ ਹਮੇਸ਼ਾ ਸੰਘਰਸ਼ ਕਰਦੇ ਲੋਕਾਂ ਦੀਆਂ ਜ਼ਰੂਰੀ ਮੰਗਾਂ ਵਿਧਾਨ ਸਭਾ ਵਿੱਚ ਰੱਖੀਆਂ ਹਨ। ਇਸ ਵੇਲੇ ਇਹ ਸਰਕਾਰ ਫਾਈਨੈਂਸ਼ੀਅਲੀ ਕ੍ਰਾਈਸਿਸ ਵਿੱਚ ਹੈ, ਮੈਂ ਫਿਰ ਵੀ ਇਹਨਾਂ ਦੀਆਂ ਮੰਗਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਸਾਂਝੀਆਂ ਕਰਾਂਗਾ। ਯੂਨੀਅਨ ਦੇ ਅਹੁਦੇਦਾਰਾਂ ਵੱਲੋਂ ਕਿਹਾ ਗਿਆ ਕਿ ਵਿਧਾਨ ਸਭਾ ਸੈਸ਼ਨ ਮੌਕੇ ਚਾਰ ਦਿਨ ਚੰਡੀਗੜ੍ਹ ਵਿਖੇ ਪ੍ਰੋਟੈਸਟ ਤੇ ਰੋਸ ਮਾਰਚ ਕੀਤਾ ਜਾਵੇਗਾ ਤੇ ਆਪਣੀਆਂ ਮੰਗਾਂ ਲਈ ਹਰ ਇੱਕ ਐਮਐਲਏ ਨੂੰ ਮੰਗ ਪੱਤਰ ਦਿੱਤੇ ਜਾਣਗੇ।
ਹਾਂਜੀ ਡਾਕਟਰ ਸਾਹਿਬ, ਡਾਕਟਰ ਸਾਹਿਬ ਅੱਜ ਅ, ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜੀਆਂ ਆ ਉਹਨਾਂ ਨੇ ਮੰਗ ਪੱਤਰ ਦਿੱਤਾ ਤੇ ਤੁਹਾਡਾ ਕੀ ਕਹਿਣਾ ਉਸ ਬਾਰੇ?
Punjab ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਤੇ mid day meal worker union Punjab ਵੱਲੋਂ ਅੱਜ ਉਹਨਾਂ ਨੇ ਆਪਣੀਆਂ ਮੰਗਾਂ ਸੰਬੰਧੀ ਸਾਨੂੰ ਮੰਗ ਪੱਤਰ ਦਿੱਤਾ। ਮੈਂ ਦੇਖੋ ਇੱਕ ਗੱਲ ਕਹੀ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਦੀ ਸਦਾ ਹੀ ਇਹ ਸੋਚ ਰਹੀ ਹੈ ਕਿ ਜਿਹੜੇ ਮਿਡਲ ਕਲਾਸ ਫੈਮਲੀਜ਼, ਜੋ ਮਿਡਲ ਕਲਾਸ ਫੈਮਲੀਜ਼ ਔਰ ਜਿਹੜੇ ਗਰੀਬ ਤਬਕਾ ਆ, ਉਹਨਾਂ ਦੀ ਬਾਂਹ ਫੜੀ ਜਾਵੇ। ਔਰ ਅਕਸਰ ਉਹ ਇਹਨਾਂ ਗੱਲਾਂ ਇਹ ਗੱਲਾਂ ਕਰਦੇ ਵੀ ਹੈ ਕਿ ਜਿਹੜੇ ਮਿਡ ਡੇ ਮੀਲ ਯੂਨੀਅਨ, ਉਹਨਾਂ ਦੀ ਤਨਖਾਹ ਜਿਹੜੀ ਘੱਟ ਆ, ਪਰ ਕੁਝ Punjab ਦੀਆਂ ਪਿਛਲੀਆਂ ਸਰਕਾਰਾਂ ਦੇ ਜਿਹੜੇ ਫਾਈਨੈਂਸ਼ੀਅਲ ਕ੍ਰਾਈਸਿਸ ਨੇ, ਉਹ ਸੋਲਵ ਨਹੀਂ ਹੋ ਰਹੇ। ਜਦੋਂ ਵੀ Punjab ਦੀ ਕੰਡੀਸ਼ਨ ਚੰਗੀ ਹੋਈ, ਮੈਨੂੰ ਇਹ ਯਕੀਨ ਆ ਅਸੀਂ ਅਹ, ਜਿਹੜੀਆਂ ਇਹਨਾਂ ਦੀਆਂ ਮੰਗਾਂ ਆ, ਉਹ ਹੈ ਵੀ ਜਾਇਜ਼, ਇਹ ਨਹੀਂ ਕਹਿੰਦੇ ਕਿ ਜਾਇਜ਼ ਨਹੀਂ। ਉਹਦੇ ਲਈ ਅਸੀਂ ਅਹ, ਇਹਨਾਂ ਨੂੰ ਜ਼ਰੂਰ ਜੋ ਇਹਨਾਂ ਦਾ ਬਣਦੇ ਹੱਕ ਦੇਵਾਂਗੇ ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ।
ਅ, ਕੁਲਦੀਪ ਜੀ, ਅੱਜ ਤੁਸੀਂ ਜਿਹੜਾ ਪ੍ਰੋਟੈਸਟ ਕੀਤਾ ਆਪਣੀਆਂ ਮੰਗਾਂ ਨੂੰ ਲੈ ਕੇ, ਪਹਿਲਾਂ ਤਾਂ ਆਪਣਾ ਪੂਰਾ ਨਾਮ ਦੱਸਿਓ ਔਰ ਯੂਨੀਅਨ ਦੱਸਿਓ, ਕਿਹੜੀ ਕਿਹੜੀ ਯੂਨੀਅਨ ਵੱਲੋਂ ਅੱਜ ਪ੍ਰੋਟੈਸਟ ਕੀਤਾ ਤੇ ਕਿਹੜੀ ਮੰਗ ਆ ਉਹ ਕਿਸ ਨੂੰ ਦਿੱਤੀ ਗਈ ਆ।
ਮੇਰਾ ਨਾਮ ਕੁਲਦੀਪ ਸਿੰਘ ਦੌੜਕਾ। ਅੱਜ ਅਸੀਂ punjab ਮੁਲਾਜ਼ਮ ਅਤੇ ਪੈਨਸ਼ਨਰ ਸਾਂਝੇ ਫਰੰਟ ਵੱਲੋਂ ਬੰਗਾ ਹਲਕੇ ਦੇ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੂੰ ਮੰਗ ਪੱਤਰ ਦਿੱਤਾ। ਇਹ ਜਿਹੜਾ ਅੱਜ ਦਾ ਪ੍ਰੋਟੈਸਟ ਸੀਗਾ ਮੰਗ ਪੱਤਰ ਦੇਣ ਦਾ, ਇਹ ਸਮੁੱਚੇ punjab ਵਿੱਚ ਅੱਠ ਤਰੀਕ ਤੋਂ ਲੈ ਕੇ ਵੀਹ ਤਰੀਕ ਤੱਕ punjab ਦੇ ਸਾਰੇ ਹੀ ਜਿਹੜੇ ਵਿਧਾਇਕ ਆ, ਚਾਹੇ ਉਹ ਸੱਤਾ ਧਿਰ ਦੇ ਹੋਣ ਚਾਹੇ ਵਿਰੋਧੀ ਧਿਰ ਦੇ ਹੋਣ, ਉਹਨਾਂ ਨੂੰ ਮੰਗ ਪੱਤਰ ਦੇ ਰਹੇ ਹਾਂ ਤਾਂ ਕਿ ਉਹ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੀਆਂ ਮੰਗਾਂ ਵਿਧਾਨ ਸਭਾ ਦੇ ਆਉਣ ਵਾਲੇ ਬਜਟ ਸੈਸ਼ਨ ਵਿੱਚ ਉਠਾਉਣ। ਤੇ ਇਸ ਲਿਹਾਜ਼ ਨਾਲ ਅਸੀਂ ਅੱਜ ਬੰਗਾ ਵਿੱਚ ਜਿਹੜਾ ਮੰਗ ਪੱਤਰ ਦਿੱਤਾ। ਇਸੇ ਤਰ੍ਹਾਂ ਜ਼ਿਲ੍ਹੇ ਦੇ ਦੂਜੇ ਵਿਧਾਇਕਾਂ ਨੂੰ ਤੇਰਾਂ ਤਰੀਕ ਨੂੰ ਨਵਾਂ ਸ਼ਹਿਰ ਵਿਖੇ ਤੇ ਅਠਾਰਾਂ ਤਰੀਕ ਨੂੰ ਬਲਾਚੌਰ ਵਿਖੇ ਮੰਗ ਪੱਤਰ ਦੇ ਰਹੇ ਹਾਂ।
ਉਸ ਤੋਂ ਇਲਾਵਾ ਤੁਸੀਂ ਜਿਹੜਾ ਕਿਹਾ ਕਿ ਚੰਡੀਗੜ੍ਹ ਵਿਖੇ ਅਸੀਂ ਵਿਰੋਧ ਕਰਾਂਗੇ, ਉਹ ਉਹ ਕਿਸ ਤਰੀਕੇ ਤੋਂ ਕਰੋਗੇ ਤੇ ਉਹ ਕਿਸ ਵਾਸਤੇ ਕਰੋਗੇ?
ਉਹ ਅਸੀਂ ਇਹਨਾਂ ਆਪਣੀਆਂ ਮੰਗਾਂ ਦੇ ਸਮਰਥਨ ਵਿੱਚ ਮੰਗਾਂ ਮਨਵਾਉਣ ਲਈ, ਕਿਉਂਕਿ ਇਸ ਸਰਕਾਰ ਨੇ ਤਿੰਨ ਸਾਲ ਸਰਕਾਰ ਦੇ ਹੋ ਗਏ ਆ, ਤਿੰਨਾਂ ਸਾਲਾਂ ਵਿੱਚ ਪੈਨਸ਼ਨਾਂ ਅਤੇ ਮੁਲਾਜ਼ਮਾਂ ਦੀ ਇੱਕ ਵੀ ਮੰਗ ਜਿਹੜੀ ਆ ਉਹ ਹੱਲ ਨਹੀਂ ਕੀਤੀ ਹੈ, ਮੰਗ ਮੰਨੀ ਨਹੀਂ ਹੈ। ਅਸੀਂ ਬਜਟ ਸੈਸ਼ਨ ਦੌਰਾਨ ਚਾਰ ਦਿਨ ਚੰਡੀਗੜ੍ਹ ਵਿਖੇ ਜਿਹੜਾ ਅਸੀਂ ਪ੍ਰੋਟੈਸਟ ਕਰਾਂਗੇ, ਰੋਸ ਪ੍ਰਦਰਸ਼ਨ ਕਰਾਂਗੇ ਤੇ ਵਿਧਾਨ ਸਭਾ ਵੱਲ ਮਾਰਚ ਕਰਾਂਗੇ।
ਜੇ ਫਿਰ ਵੀ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਸ ਤੋਂ ਅਗਲਾ ਕਦਮ ਕੀ ਹੋਵੇਗਾ?
ਉਸ ਤੋਂ ਅੱਗੇ ਅਸੀਂ ਸੂਬਾ ਕਮੇਟੀ ਦੀ ਮੀਟਿੰਗ ਦੇ ਉਪਰੰਤ ਜਿਹੜਾ ਅਗਲੇ ਐਕਸ਼ਨ ਜਿਹੜੇ ਹੈ ਉਹ ਲਿਖਾਂਗੇ।
ਸਰ, ਆਪਣਾ ਨਾਮ ਕੀ ਆ? ਅੱਜ ਅੱਜ ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਇੱਥੇ ਆਏ ਹੋ?
ਮੇਰਾ ਮੇਰੀਆਂ ਦਵਿੰਦਰ ਸਿੰਘ ਸਾਂਧੀ ਮੇਰਾ ਨਾਮ ਹੈ ਜੀ, ਪਿੰਡ ਮੇਰਾ ਸਾਂਧੀਆਂ। ਸਾਡੀਆਂ ਜਿਹੜੀਆਂ ਪੈਨਸ਼ਨਰਾਂ ਦੀਆਂ ਮੰਗਾਂ ਮੇਨ ਜਿਹੜੀਆਂ ਬੜੇ ਚਿਰ ਦੀਆਂ ਲਟਕਦੀਆਂ ਆ ਰਹੀਆਂ, ਜਿਹਦਾ ਦੋ ਉਣਾਹਠ, ਫਿਰ ਇੱਕ ਇੱਕ ਸੋਲਾਂ ਤੋਂ ਸਾਡਾ ਬਕਾਇਆ, ਜਿਨ੍ਹਾਂ ਨੂੰ ਕੋਈ ਤਕਰੀਬਨ ਸਾਢੇ ਪੰਜ ਸਾਲ ਦਾ ਸਾਡਾ ਬਕਾਇਆ ਰਹਿੰਦਾ, ਉਹਨਾਂ ਮੰਗਾਂ ਲਈ ਅਸੀਂ ਅੱਜ ਜਿਹੜਾ ਮੰਗ ਪੱਤਰ ਦਿੱਤਾ ਡਾਕਟਰ ਸਾਹਿਬ ਨੂੰ, ਜਿਹੜਾ ਕਿ ਸਾਡਾ ਬੜਾ ਇਹ ਪੁਰਾਣੇ ਚਿਰ ਤੋਂ ਸੰਘਰਸ਼ ਚੱਲ ਰਿਹਾ।
ਇਹ ਬੰਦ ਕਰ ਲਓ, ਬੰਦ ਕਰ ਲਓ।
ਮਾਨ ਸਾਹਿਬ ਸਾਨੂੰ ਕਈ ਵਾਰ ਮੀਟਿੰਗਾਂ ਦੇ ਕੇ ਸਾਡੇ ਨਾਲ ਗੱਲ ਨਹੀਂ, ਹਜੇ ਤੱਕ ਨਹੀਂ ਸਾਡੇ ਨਾਲ ਉਹ ਗੱਲ ਕਰ ਰਹੇ। ਪਤਾ ਨਹੀਂ ਕੀ ਗੱਲ ਉਹਨੇ ਮਨ 'ਚ ਕੀ ਗੱਲ ਆ, ਸਾਡੇ ਕੋਈ ਰੋਸ ਆ ਜਾਂ ਕੀ ਆ। ਤੇ ਬਾਕੀ ਬਹੁਤ ਹੀ ਦੁੱਖ ਦੀ ਗੱਲ ਵਾ, ਇਹ ਸਾਡੀਆਂ ਹੱਕੀ ਜਿਹੜਾ ਪੈਸਾ ਹੱਕੀ ਮੰਗਾਂ ਆ, ਇਹਨੂੰ ਉਡੀਕਦੇ ਉਡੀਕਦੇ ਚਾਲੀ ਹਜ਼ਾਰ ਸਾਡਾ ਪੈਨਸ਼ਨਰ ਬਜ਼ੁਰਗ ਸਾਡਾ ਰੱਬ ਨੂੰ ਪਿਆਰਾ ਹੋ ਗਿਆ। ਉਹ ਸਾਡਾ ਘਾਟਾ ਨਹੀਂ ਪੂਰਾ ਹੋਣਾ। ਬਾਕੀ ਪੈਸਾ ਤਾਂ ਚਲੋ ਇਹ ਸਰਕਾਰ ਗਾਹੇ ਬਗਾਹੇ ਦੇ ਦਊਗੀ ਜਾਂ ਕਰੂਗੀ, ਪਰ ਉਹ ਸਾਨੂੰ ਬਹੁਤ ਉਹਦਾ ਘਾਟਾ ਪਿਆ।
ਤੇ ਆਪਣੇ ਮੰਗਾਂ ਦੇ ਸੰਬੰਧ ਵਿੱਚ ਜਿਹੜਾ ਪਹੁੰਚਣ ਵਾਲਾ ਵਾ, ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਬੰਗਾ ਬਲਾਕ ਦੇ ਅੱਜ ਜੁਝਾਰੂ ਸਾਥੀ ਅਸੀਂ ਸੀ ਨਵਾਂ ਸ਼ਹਿਰ ਜ਼ਿਲ੍ਹਾ ਹੈੱਡਕੁਆਟਰ ਤੇ ਤੇ ਸਿਰਫ ਪੈਨਸ਼ਨਰਾਂ ਵੱਲੋਂ ਦਿੱਤੀ ਗਈ ਸੀ ਤੇ ਉੱਥੇ ਇੰਨਾ ਇਕੱਠ ਸੀ ਜਿੰਨਾ ਤੁਸੀਂ ਕੀਤਾ, ਬਹੁਤ ਵਧਾਈ ਪਾਤਰ ਆ। ਸੋ ਸਾਥੀਓ, ਮੈਡਮ ਜੀ ਤੇ ਇਹਦੀ ਬਾੜੀ ਦਾ ਜਿੰਨਾ ਮੁਆਵਜ਼ਾ ਹੋਈ ਸੀ ਤੇ ਪਿਛਲੇ ਸੈਸ਼ਨ ਦੇ ਦੌਰਾਨ ਇੱਕ ਨਛੱਤਰ ਪਾਲ ਜੀ ਐਮਐਲਏ ਦੇ ਬਹੁਜਨ ਸਮਾਜ ਪਾਰਟੀ ਦਾ ਐਮਐਲਏ ਸੀ, ਉਹਨੇ ਸਿਰਫ ਇੱਕ ਮਿੰਟ ਦੇ ਵਿੱਚ ਇਹ ਕਿਹਾ ਕਿ ਜਿਹੜੀ ਸਾਡੀ ਇਹ ਤਨਖਾਹ ਜਿਹੜੀ ਆ ਬਹੁਤ ਘੱਟ ਆ, ਜਿਹੜੀ ਇਹ ਇਹਨਾਂ ਨੂੰ ਅਹ, ਖਰਾਬ ਹੈ। ਸੋ ਇਸ ਕਰਕੇ ਆਪਣੇ ਏਕੇ ਨੂੰ ਮਜ਼ਬੂਤ ਕਰੋ। ਤੇ ਬਾਕੀ ਸਾਡੇ ਸਾਥੀ ਨੇ ਗਾਂਧੀ ਜੀ ਦੱਸਿਆ ਵੀ ਭੋਗ ਪਾਤਾ ਦਿੱਲੀ ਵਿੱਚ ਹੈ, ਇੱਥੇ ਨਵਾਂ ਸ਼ਹਿਰ ਦਾ ਹਲਕਾ ਜਿਹੜਾ ਹੈਗਾ ਜਾਂ punjab ਦਾ ਭਗਵੰਤ ਮਾਨ ਆ, ਇਹਨਾਂ ਨੂੰ ਜ਼ਿਆਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਤਿਆਰੀ ਆਪਣੀ ਕਰ ਲਓ। ਹੁਣ ਤੋਂ ਆਪਾਂ ਜਿਹੜਾ ਕਰਨਾ ਹੈ ਤਿਆਰੀ ਤੇ ਇਹਨਾਂ ਦਾ punjab ਵਿੱਚੋਂ ਜਿਹੜਾ ਭੋਗ ਪਾ ਜਿਹੜਾ ਜ਼ਿਆਦਾ ਕਰਨਾ, ਜਿਹੜਾ ਕਹਿੰਦਾ ਮੈਨੂੰ ਮੁਲਾਜ਼ਮਾਂ ਦੀ ਲੋੜ ਨਹੀਂ ਹੈਗੀ। ਸੋ ਇਸ ਕਰਕੇ ਮੈਂ ਦੋ ਨਾਅਰੇ ਮਾਰਦੇ ਆ ਤੇ ਮੰਗਾਂ ਸਾਹਿਬ ਦੇ ਸਾਡੇ ਸਾਥੀ ਦੱਸੀ ਜਾਂਦੇ ਆ। ਭਗਵੰਤ ਮਾਨ ਮੁਰਦਾਬਾਦ, ਕਾਂਗਰਸ ਸਰਕਾਰ ਮੁਰਦਾਬਾਦ, ਵਿੱਤ ਮੰਤਰੀ ਮੁਰਦਾਬਾਦ, ਕਾਂਗਰਸ ਦੇ ਪੈਨਸ਼ਨਾਂ ਦੀਆਂ ਮੰਗਾਂ ਪੂਰੀਆਂ ਕਰੋ, ਕਾਂਗਰਸ ਦੇ ਪੈਨਸ਼ਨਾਂ ਦੀਆਂ ਮੰਗਾਂ ਪੂਰੀਆਂ ਕਰੋ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਧੰਨਵਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਚਾਇਤ ਪੈਨਸ਼ਨ ਸਾਥੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ,
punjab ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁਲਾਜ਼ਮ ਏਕਤਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਨਾਰੇ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਮਾ ਮਰ ਗਿਆ,
ਧੱਕੇਸ਼ਾਹੀ ਨਹੀਂ। ਮਾਮੀ ਰੰਗੀ ਕਰ ਗਿਆ। ਝਾੜੂ ਵਾਲੀ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹਦੇ ਬਾਅਦ ਇੱਥੇ ਖੜ੍ਹ ਜਾਓ, ਇੱਥੇ ਖੜ੍ਹ ਜਾਓ, ਪਿੱਛੇ ਲਾਓ, ਪਿੱਛੇ ਲਾਓ ਆਪਣੇ ਤੁਸੀਂ ਵਿੱਚ ਰਹਿ ਕੇ ਜਾਣਾ। ਭਗਵੰਤ ਮਾਨ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ। ਭਗਵੰਤ ਮਾਨ ਨੂੰ ਚਲਦਾ ਕਰੋ, ਵਿੱਤ ਮੰਤਰੀ ਚਲਦਾ ਕਰੋ, ਚਲਦਾ ਕਰੋ, ਚਲਦਾ ਕਰੋ। ਆਮ ਆਦਮੀ ਪਾਰਟੀ ਮੁਰਦਾਬਾਦ।
ਮੁਲਾਜ਼ਮ ਵਿਰੋਧੀ ਸਰਕਾਰ ਦੀਆਂ ਨੀਤੀਆਂ ਮੁਰਦਾਬਾਦ। ਸਰਕਾਰ ਦੀ ਧੱਕੇਸ਼ਾਹੀ ਨਹੀਂ ਚਲੇਗੀ। ਸਰਕਾਰੀ ਜਬਰ ਤੇ ਧੱਕੇਸ਼ਾਹੀ ਨਹੀਂ ਚਲੇਗੀ। ਸਰਕਾਰੀ ਜਬਰ ਤੇ ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਟਾਲ ਟਾਲ ਮਟੋਲ ਨੀਤੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਾਲ ਮਟੋਲ ਨੀਤੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਮੁਲਾਜ਼ਮ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਆਵਾਜ਼ ਦੋ,
आवाज दो कि जो हमसे टकराएगा, जो हमसे टकराएगा।
Punjab ਮੁਲਾਜ਼ਮ ਅਤੇ ਪੈਨਸ਼ਨ ਸਾਂਝੇ ਫਰੰਟ ਦੇ ਸੱਦੇ ਤੇ ਹਲਕਾ ਵਿਧਾਇਕ ਬੰਗਾ ਤੋਂ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਨੂੰ ਮੁੱਖ ਮੰਤਰੀ ਦੇ ਨਾਮ ਮੰਗ ਪੱਤਰ ਦੇਣ ਆਏ ਆ। ਇਸੇ ਤਰ੍ਹਾਂ ਅੱਠ ਤਰੀਕ ਤੋਂ ਵੀਹ ਤਰੀਕ ਤੱਕ ਸਮੁੱਚੇ ਪੰਜਾਬ ਦੇ ਵਿਧਾਇਕਾਂ ਨੂੰ ਸਾਂਝੇ ਫਰੰਟ ਵੱਲੋਂ ਮੰਗ ਪੱਤਰ ਦਿੱਤੇ ਜਾਣੇ ਆ। ਇਸ ਵਾਰ ਦੇ ਮੰਗ ਪੱਤਰ ਇਸ ਤਰ੍ਹਾਂ ਨਹੀਂ ਕਿ ਆਪਾਂ ਮੰਗ ਪੱਤਰ ਦੇ ਕੇ ਚਲੇ ਗਏ ਤੇ ਕੰਮ ਮੁੱਕ ਗਿਆ, ਇਹਨਾਂ ਨੇ ਸਾਨੂੰ ਭਰੋਸਾ ਦਵਾਤਾ ਕਿ ਅਸੀਂ ਮੰਗਾਂ ਦਾ ਹੱਲ ਕਰਾਵਾਂਗੇ। ਅਗਲੀ ਜਿਹੜੀ ਆ ਐਕਸ਼ਨ ਇਹ ਆ ਕਿ ਜਦੋਂ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣਾ, ਅਸੀਂ ਉਹ ਸੈਸ਼ਨ ਦੌਰਾਨ ਚਾਰ ਦਿਨ ਲਗਾਤਾਰ ਚੰਡੀਗੜ੍ਹ ਵਿਖੇ ਪ੍ਰੋਟੈਸਟ ਕਰਨਾ ਤੇ ਵਿਧਾਨ ਸਭਾ ਵੱਲ ਮਾਰਚ ਕਰਨਾ ਕਿ ਕੀ ਵਿਧਾਨ ਸਭਾ ਵਿੱਚ ਸਾਡੇ ਚੁਣੇ ਹੋਏ ਨੁਮਾਇੰਦੇ ਮੁਲਾਜ਼ਮਾਂ ਦੀ ਤੇ ਪੈਨਸ਼ਨਰਾਂ ਦੀਆਂ ਮੰਗਾਂ ਸੰਬੰਧੀ ਕੋਈ ਮੁੱਦਾ ਉਠਾਉਂਦੇ ਜਾਂ ਨਹੀਂ ਉਠਾਉਂਦੇ। ਅਗਲਾ ਸੰਘਰਸ਼ ਉਸ ਤੋਂ ਬਾਅਦ ਉਲੀਕਿਆ ਜਾਣਾ ਤੇ ਵਿਧਾਨ ਸਭਾ ਸੈਸ਼ਨ ਤੋਂ ਬਾਅਦ ਜਿਸ ਤਰ੍ਹਾਂ ਅੱਜ ਆਪਾਂ ਇਕੱਠੇ ਹੋ ਕੇ ਆਏ ਆ, ਸਾਡੀਆਂ ਪਿਛਲੇ ਲੰਬੇ ਸਮੇਂ ਤੋਂ ਲਟਕਦੀਆਂ ਮੰਗਾਂ, ਉਹਨਾਂ ਸੰਬੰਧੀ ਵਿਧਾਨ ਸਭਾ ਵਿੱਚ ਕੀ ਹੱਲ ਕੀਤਾ, ਕੀ ਚਰਚਾ ਕੀਤੀ ਜਾਂ ਨਹੀਂ ਕੀਤੀ, ਅਸੀਂ ਪੰਜਾਬ ਦੇ ਸਮੁੱਚੇ ਐਮਐਲਏਆਂ ਕੋਲ ਆ ਕੇ ਫਿਰ ਪੁੱਛਾਂਗੇ ਵੀ ਤੁਸੀਂ ਉੱਥੇ ਆਪਣੀ ਆਵਾਜ਼ ਉਠਾਈ ਕਿ ਨਹੀਂ ਉਠਾਈ, ਮੂੰਹ ਸੁੱਚਾ ਕੀਤਾ ਕਿ ਨਹੀਂ ਕੀਤਾ। ਤੇ ਹੁਣ ਮੈਂ ਮੰਗਾਂ ਜਿਹੜੀਆਂ ਆਪਣੀਆਂ ਮੰਗ ਪੱਤਰ ਵਿੱਚ ਦਰਜ ਆ, ਸੰਖੇਪ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਪਹਿਲੀ ਮੰਗ ਪੈਨਸ਼ਨਾਂ ਦੀ ਆ। ਛੇਵੇਂ ਤਨਖਾਹ ਕਮਿਸ਼ਨ ਨੇ ਜਿਹੜਾ ਆ ਸਿਫਾਰਿਸ਼ ਕੀਤੀ ਸੀ ਕਿ ਪੈਨਸ਼ਨਰਾਂ ਨੂੰ ਦੋ ਪੁਆਇੰਟ ਪੰਜ ਨੌਂ ਦੇ ਗੁਣਾਂਕ ਨਾਲ ਪੈਨਸ਼ਨਾਂ ਵਿੱਚ ਵਾਧਾ ਕੀਤਾ ਜਾਵੇ, ਪਰ punjab ਦੀ ਸਰਕਾਰ ਨੇ ਦੋ ਪੁਆਇੰਟ ਚਾਰ ਪੰਜ ਨਾਲ ਵਾਧਾ ਦਿੱਤਾ। ਉਹ ਵੀ ਇਸ ਤਰ੍ਹਾਂ ਦਿੱਤਾ ਕਿ ਇੱਕ ਇੱਕ ਸੋਲਾਂ ਨੂੰ ਸਾਡਾ ਬਣਦਾ ਮਹਿੰਗਾਈ ਭੱਤਾ ਇੱਕ ਸੌ ਪੱਚੀ ਪਰਸੈਂਟ ਸੀ, ਪਰ ਸਰਕਾਰ ਦੇ ਇੱਕ ਸੌ ਤੇਰਾਂ ਪਰਸੈਂਟ ਰਹੀ ਸੀ। ਉਹ ਜਿਹੜਾ ਗੁਣਾਂਕ ਦਿੱਤਾ ਗਿਆ ਦੋ ਪੁਆਇੰਟ ਚਾਰ ਪੰਜ ਦਾ, ਉਹ ਇੱਕ ਸੌ ਤੇਰਾਂ ਪਰਸੈਂਟ ਡੀਏ ਜੋੜ ਕੇ ਦਿੱਤਾ ਗਿਆ ਤੇ ਬਾਰਾਂ ਪਰਸੈਂਟ ਡੀਏ ਦਾ ਉੱਥੇ ਸਾਡੇ ਨਾਲ ਹੇਰਾਫੇਰੀ ਸਰਕਾਰ ਨੇ ਕੀਤੀ।
ਅਗਲੀ ਗੱਲ, ਪੁਰਾਣੀ ਪੈਨਸ਼ਨ ਸਕੀਮ ਜਿਹੜੀ ਇੱਕ ਇੱਕ ਚਾਰ ਤੋਂ ਭਰਤੀ ਹੋਣ ਵਾਲਿਆਂ ਤੇ ਲਾਗੂ ਨਹੀਂ ਕੀਤੀ ਹੋਈ, ਖੋਹ ਲਈ ਗਈ, ਉਹ ਅਸੀਂ ਮੰਗ ਕਰਦੇ ਹਾਂ ਕਿ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਆ ਉਹ ਬਹਾਲ ਕਰਕੇ ਸਾਰੇ ਮੁਲਾਜ਼ਮਾਂ ਤੇ ਲਾਗੂ ਕੀਤੀ ਜਾਵੇ। ਅਗਲੀ ਮੰਗ ਹੈਗੀ ਹੈ, ਹਰ ਤਰ੍ਹਾਂ ਦੇ ਕੱਚੇ ਮੁਲਾਜ਼ਮ ਵਿਭਾਗਾਂ, ਕਾਰਪੋਰੇਸ਼ਨਾਂ ਵਿੱਚ ਤੇ ਜਿਸ ਤਰ੍ਹਾਂ mid day meal worker, anganwadi worker ਤੇ ਹੋਰ ਵਿਭਾਗਾਂ ਵਿੱਚ ਵੀ ਕੱਚੇ ਮੁਲਾਜ਼ਮ ਜਿਹੜੇ ਆ ਉਹ ਭਰਤੀ ਕੀਤੇ ਹੋਏ ਆ, ਉਹਨਾਂ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਉਹਨਾਂ ਨੂੰ ਪੂਰੇ ਗ੍ਰੇਡ ਤੇ ਪੱਕਾ ਕਰਨ ਦੀ ਮੰਗ ਕਰਦੇ ਆ। ਮਾਣ ਭੱਤੇ ਤੇ ਇਨਸੈਂਟਿਵ ਵਾਲੇ ਮੁਲਾਜ਼ਮ ਜਿਹੜੇ ਆ, ਜਦੋਂ ਤਨਖਾਹ ਕਮਿਸ਼ਨ ਨੇ ਇਹ ਸਿਫਾਰਿਸ਼ ਕੀਤੀ ਆ ਕਿ ਘੱਟੋ ਘੱਟ ਤਨਖਾਹ ਜਿਹੜੀ ਆ ਉਹ ਦੇਣੀ ਆ, ਪਰ ਸਾਡੀਆਂ ਮਿਡ ਡੇ ਮੀਲ ਭੈਣਾਂ ਨੂੰ ਸਿਰਫ ਤਿੰਨ ਹਜ਼ਾਰ ਰੁਪਈਆ ਦਿੱਤਾ ਜਾ ਰਿਹਾ। ਘੱਟੋ ਘੱਟ ਤਨਖਾਹ ਅਸੀਂ ਅਠਾਰਾਂ ਹਜ਼ਾਰ ਮੰਗਦੇ ਆ ਤੇ ਇਹਨਾਂ ਨੂੰ ਪੱਕਿਆਂ ਕਰਨ ਦੀ ਜਿਹੜੀ ਆ ਉਹ ਮੰਗ ਕਰਦੇ ਆ। ਤਨਖਾਹ ਰਿਵੀਜ਼ਨ ਦੇ ਬਕਾਏ ਇੱਕ ਇੱਕ ਸੋਲਾਂ ਤੋਂ ਜਿਹੜੇ ਪਏ ਆ, ਉਹ ਸਰਕਾਰ ਨੇ ਜਿਹੜੇ ਆ ਉਹ ਦਿੱਤੇ ਨਹੀਂ। ਤੇ ਬਕਾਏ ਤਾਂ ਇੱਕ ਪਾਸੇ, ਜਿਹੜਾ ਮਹਿੰਗਾਈ ਭੱਤਾ ਆ, ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਨਹੀਂ ਦਿੱਤੀਆਂ ਜਾ ਰਹੀਆਂ, ਉਹ ਕੇਂਦਰ ਸਰਕਾਰ ਨਾਲੋਂ ਘੱਟ ਦਿੱਤੀਆਂ ਜਾ ਰਹੀਆਂ ਤੇ ਮਹਿੰਗਾਈ ਭੱਤੇ ਦੇ ਬਕਾਏ ਜਿਹੜੇ ਆ ਉਹ ਨਹੀਂ ਦਿੱਤੇ ਜਾ ਰਹੇ। ਇਸੇ ਤਰ੍ਹਾਂ ਜਿਹੜੇ ਭੱਤੇ ਆ, ਪੇਂਡੂ ਭੱਤੇ ਸਮੇਤ ਜਿੰਨੇ ਭੱਤੇ ਮੁਲਾਜ਼ਮਾਂ ਨੂੰ ਮਿਲਦੇ ਸੀ, ਉਹ ਇਸ ਕਰਕੇ ਬੰਦ ਕਰ ਦਿੱਤੇ ਕਿ ਅਸੀਂ ਉਹਨਾਂ ਵਿੱਚ ਸੋਧ ਕਰਨੀ ਆ। ਤਨਖਾਹ ਕਮਿਸ਼ਨ ਨੇ ਦੋ ਪੁਆਇੰਟ ਦੋ ਪੰਜ ਨਾਲ ਉਹਨਾਂ ਵਿੱਚ ਵਾਧਾ ਕਰਨ ਦੀ ਸਿਫਾਰਿਸ਼ ਕੀਤੀ ਸੀ। ਸਰਕਾਰ ਨੇ ਉਹ ਵਾਧਾ ਕਰਨ ਲਈ ਭੱਤੇ ਜਿਹੜੇ ਆ ਬੰਦ ਕਰ ਦਿੱਤੇ। ਵਾਧਾ ਤਾਂ ਇੱਕ ਪਾਸੇ, ਜੋ ਪਹਿਲਾਂ ਹੀ ਮਿਲਦੇ ਸੀ ਸੋਧਣ ਦੇ ਨਾਂ ਤੇ ਉਹ ਵੀ ਬੰਦ ਕਰ ਦਿੱਤੇ। ਇਸੇ ਤਰ੍ਹਾਂ ਰਿਪੋਰਟ ਜਿਹੜੀ ਹੈ, ਤਨਖਾਹ ਕਮਿਸ਼ਨ ਦੀ ਰਿਪੋਰਟ ਅਧੂਰੀ ਜਾਰੀ ਕੀਤੀ ਆ। ਕੇਂਦਰ ਸਰਕਾਰ ਨੇ ਅਗਲੇ ਤਨਖਾਹ ਕਮਿਸ਼ਨ ਲਈ ਗਠਨ ਕਰਨ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। punjab ਦੀ ਸਰਕਾਰ ਨੇ ਪਿਛਲੇ ਤਨਖਾਹ ਕਮਿਸ਼ਨ ਦੀ ਅੱਧੀ ਰਿਪੋਰਟ ਏਸੀਪੀ ਸੰਬੰਧੀ ਉਹ ਜਾਰੀ ਹੀ ਨਹੀਂ ਕੀਤੀ। ਇਸ ਤੋਂ ਅੱਗੇ ਜਿਹੜਾ ਹੈ ਘੱਟੋ ਘੱਟ ਤਨਖਾਹ ਅਸੀਂ ਛੱਬੀ ਹਜ਼ਾਰ ਰੁਪਈਆ ਮਹੀਨਾ ਮੁਲਾਜ਼ਮਾਂ ਦੀ ਮੰਗ ਕਰਦੇ ਹਾਂ। ਤਨਖਾਹ ਦੁਹਰਾਈ ਦਾ ਫਾਰਮੂਲਾ ਜਿਹੜਾ ਉਹ ਦਰੁਸਤ ਕਰਨ ਦੀ ਮੰਗ ਕਰਦੇ ਹਾਂ। ਪੰਦਰਾਂ ਇੱਕ ਪੰਦਰਾਂ ਦਾ ਪੱਤਰ।
ਮਾਨਯੋਗ punjab ਹਰਿਆਣਾ ਹਾਈ ਕੋਰਟ ਨੇ ਪੰਦਰਾਂ ਇੱਕ ਪੰਦਰਾਂ ਦਾ ਪੱਤਰ ਜਿਹੜਾ ਮੁੱਢਲੀ ਤਨਖਾਹ ਤੇ ਨਿਯੁਕਤੀ ਕਿ ਸਿਰਫ ਮੁੱਢਲੀ ਤਨਖਾਹ ਹੀ ਦੇਣੀ ਆ ਤਿੰਨ ਸਾਲ, ਉਹ ਹਾਈ ਕੋਰਟ ਨੇ ਰੱਦ ਕੀਤਾ ਹੋਇਆ, ਪਰ ਸਰਕਾਰ ਨੇ ਹਲੇ ਤੱਕ ਲਾਗੂ ਨਹੀਂ ਕੀਤਾ। ਜਦੋਂ ਅਸੀਂ punjab ਦਾ ਤਨਖਾਹ ਕਮਿਸ਼ਨ ਦਾ ਗਠਨ ਕਰਦੇ ਹਾਂ, ਪਰ ਸਤਾਰਾਂ ਸੱਤ ਵੀਹ ਸੌ ਵੀਹ ਤੋਂ punjab ਸਰਕਾਰ ਨੇ ਕੇਂਦਰੀ ਸਕੇਲ ਲਾਗੂ ਕੀਤੇ ਹੋਏ ਆ। punjab ਦੇ ਸਕੇਲ ਨਾ ਦੇ ਕੇ ਉਹਦੇ ਤੇ ਕੇਂਦਰੀ ਸਕੇਲ ਜਿਹੜੇ ਆ ਉਹ ਲਾਗੂ ਕੀਤੇ ਹੋਏ ਆ। ਉਹ ਪੱਤਰ ਰੱਦ ਕਰਨ ਦੀ ਮੰਗ ਕਰਦੇ ਆ। ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਜਿਹੜੀਆਂ ਉਹ ਰਹਿੰਦੀਆਂ, ਦੋ ਸੌ ਰੁਪਈਆ ਪ੍ਰਤੀ ਮਹੀਨਾ ਮੁਲਾਜ਼ਮਾਂ ਪੈਨਸ਼ਨਾਂ ਤੇ ਵਿਕਾਸ ਟੈਕਸ ਲੱਗ ਲਾਇਆ ਹੋਇਆ ਪਿਛਲੀ ਸਰਕਾਰ ਨੇ। ਇਸ ਸਰਕਾਰ ਨੇ ਮੁਲਾਜ਼ਮਾਂ ਤੋਂ ਤਾਂ ਕੀ ਲਾਉਣਾ ਸੀ, ਪੈਨਸ਼ਨਾਂ ਤੇ ਵੀ ਲਾ ਦਿੱਤਾ ਜਜ਼ੀਆ। ਅਸੀਂ ਇਹਨੂੰ ਜਜ਼ੀਆ ਕਹਿੰਦੇ ਆ ਕਿ ਇਹ ਜਜ਼ੀਆ ਲਾਇਆ ਹੋਇਆ। ਪਿਛਲੇ ਸਮੇਂ ਦੌਰਾਨ ਜਿਹੜੇ ਮੁਲਾਜ਼ਮ ਵਿਰੋਧੀ ਨੋਟੀਫਿਕੇਸ਼ਨ ਹੈ ਰੱਦ ਕਰਨ ਦੀ ਮੰਗ ਕਰਦੇ ਆ। ਕੈਸ਼ਲੈਸ ਹੈਲਥ ਸਕੀਮ ਉਹਨੂੰ ਸੋਧ ਕੇ ਲਾਗੂ ਕਰਨ ਦੀ ਮੰਗ ਹੈ ਸਾਡੀ। ਅਦਾਲਤੀ ਫੈਸਲੇ ਜਿਹੜੇ ਮੁਲਾਜ਼ਮਾਂ ਤੇ ਪੈਨਸ਼ਨਾਂ ਦੇ ਹੱਕ 'ਚ ਹੋਏ ਆ, ਉਹ ਬਜਾਏ ਇਹਦੇ ਕਿ ਹਰੇਕ ਮੁਲਾਜ਼ਮ ਤੇ ਪੈਨਸ਼ਨ ਪੈਸੇ ਦਿੰਦਾ ਫਿਰੇ ਵਕੀਲਾਂ ਨੂੰ ਤੇ ਉੱਥੇ ਆਪਣੀਆਂ ਰਿਟਾਂ ਪਾਵੇ, ਉਹ ਜਨਰਲਾਈਜ਼ ਕੀਤੇ ਜਾਣ, ਉਹ ਸਰਕਾਰ ਨੇ ਕੀਤੇ ਨਹੀਂ ਹੈ। ਟ੍ਰੇਡ ਯੂਨੀਅਨ ਅਧਿਕਾਰਾਂ ਤੇ ਛਾਪਾ ਮਾਰਨ ਲਈ ਇੱਕ ਜਿਹੜਾ ਪੱਤਰ ਆ ਇੱਕ ਇੱਕ ਵੀਹ ਸੌ ਵੀਹ ਦਾ, ਉਹ ਰੱਦ ਕਰਨ ਦੀ ਮੰਗ ਹੈ ਸਾਡੀ। ਤੇ ਝੂਠੇ ਪੁਲਿਸ ਮੁਕਾਬਲੇ, ਮੁਕਾਬਲੇ ਨਹੀਂ ਪੁਲਿਸ ਕੇਸ, ਅਸੀਂ ਪਿਛਲੀ ਵਾਰ ਵੀ ਇੱਥੇ ਆਏ ਸੀ ਕਰੋਨਾ ਦੇ ਸਮੇਂ ਦੌਰਾਨ, ਇੱਥੇ ਇਸੇ ਤਰ੍ਹਾਂ ਪ੍ਰੋਟੈਸਟ ਕੀਤਾ ਸੀ, ਡਾਕਟਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀਗਾ, ਨਵੇਂ ਸ਼ਹਿਰ ਵੀ ਦਿੱਤੇ ਆ, ਮੁਜ਼ਾਹਰੇ ਕਰਦੇ ਰਹੇ ਤੇ ਸਾਡੇ ਤੇ ਚਾਰ ਪਰਚੇ ਪੁਲਿਸ ਨੇ ਦਰਜ ਕਰ ਦਿੱਤੇ, ਜਦ ਕਿ ਸਾਡੇ ਵਿੱਚੋਂ ਕਰੋਨਾ ਦੇ ਨਾਲ ਕੋਈ ਨਹੀਂ ਮਰਿਆ ਸੀ। ਜਦੋਂ ਅਸੀਂ ਪ੍ਰੋਟੈਸਟ ਕੀਤਾ ਕਿ ਪਰਚੇ ਇਹ ਦਰਜ ਕੀਤੇ ਆ ਕਿ ਕਰੋਨਾ ਸਮੇਂ ਦੌਰਾਨ ਜਿਹੜੀਆਂ ਹਦਾਇਤਾਂ ਦੀ ਉਲੰਘਣਾ ਕੀਤੀ ਆ, ਸਾਡੇ ਚੋਂ ਤਾਂ ਕੋਈ ਮੁਲਾਜ਼ਮ ਨਹੀਂ ਮਰਿਆ, ਨਾ ਪੈਨਸ਼ਨਰ ਮਰਿਆ ਜਿਹੜੇ ਅਸੀਂ ਪ੍ਰੋਟੈਸਟ ਕਰਨ ਆਏ ਸੀ, ਪਰ ਸਾਡੇ ਦੇ ਚਾਰ ਕੇਸ ਹਲੇ ਤੱਕ ਵੀ ਚੱਲਦੇ ਆ, ਉਹ ਸਰਕਾਰ ਨੇ ਰੱਦ ਨਹੀਂ ਕੀਤੇ। ਇਹ ਸੰਖੇਪ ਜਿਹੀਆਂ ਮੈਂ ਸੰਖੇਪ ਚਰਚਾ ਕੀਤੀ ਆ ਮੰਗਾਂ ਦੀ ਤੇ ਇਹ।
ਸਾਹਿਬ, ਅੱਗੇ ਵੀ ਗੱਲਬਾਤ ਆਪ ਜੀ ਦੇ ਨਾਲ ਹੋਈ ਆ। ਮਿਡ ਡੇ ਮੀਲ ਵਰਕਰ ਭੈਣ ਨੂੰ ਉਸ ਵੇਲੇ ਕਿਹਾ ਸੀ ਵੀ ਸਾਡੀ ਸਰਕਾਰ ਅਪ੍ਰੈਲ 'ਚ ਬਣ ਜਾਣੀ ਆ, ਤਿੰਨ ਹਜ਼ਾਰ ਤੁਹਾਡੀ ਪੇਮੈਂਟ ਅਸੀਂ ਛੇ ਹਜ਼ਾਰ ਕਰ ਦੇਣੀ ਆ, ਅਪ੍ਰੈਲ 'ਚ ਤੁਸੀਂ ਛੇ ਹਜ਼ਾਰ ਚੁੱਕੋਗੇ। ਪਰ ਅੱਜ ਤੱਕ ਛੱਤੀ ਮਹੀਨੇ ਬੀਤਣ ਦੇ ਬਾਅਦ ਵਿੱਚ ਗੱਡੀ ਇੱਥੇ ਦੀ ਇੱਥੇ ਖੜੀ ਆ। ਪੁਰਜੋਰ ਬੇਨਤੀ ਆ, ਹੁਣ ਤੁਸੀਂ ਇਹਨਾਂ ਦੇ ਵਿੱਚ ਆਏ ਆ, ਹੁਣ ਅਸੀਂ ਵੀ ਵੈਸੇ ਬਹੁਤ ਚੰਗੇ ਬੰਦੇ ਆ ਤੁਸੀਂ, ਅਸੀਂ ਵੀ ਵੈਸੇ ਕੋਈ ਬਹਾਨਾ ਨਹੀਂ ਸੁਣਨਾ। ਹੁਣ ਤੁਸੀਂ ਸਾਡੀ ਗੱਲ ਉੱਥੇ ਪੁਰਜੋਰ ਦੇ ਉੱਥੇ ਪਹੁੰਚਾਉਣੀ ਹੈ ਇਹਨਾਂ ਦੀ ਤੇ ਸਾਡੇ ਮੁਲਾਜ਼ਮਾਂ ਦੀ। ਤੇ ਹੁਣ ਮੈਂ
ਅਸੀਂ ਮਿਡ ਡੇ ਮੀਲ ਵਰਕਰ ਵੱਲੋਂ ਇਹ ਅਪੀਲ ਕਰਨ ਲੱਗੇ ਆ ਕਿ ਡਾਕਟਰ ਸੁੱਖੀ ਸਾਹਿਬ ਜੀ, ਦੇਖੋ, ਅਸੀਂ ਵੋਟਾਂ ਪਾਉਂਦੇ ਆ ਹਨਾ, ਅਸੀਂ ਵੋਟਾਂ ਪਾ ਕੇ ਨੁਮਾਇੰਦਾ ਚੁਣਦੇ ਆ, ਸਾਨੂੰ ਆਸਾਂ ਹੁੰਦੀਆਂ ਆ। ਇਹ ਸਰਕਾਰ ਆਮ ਆਦਮੀ ਪਾਰਟੀ ਚੁਣੀ ਕਿ ਚਲੋ ਅਕਾਲੀ ਵੀ ਦੇਖ ਲਿਆ, ਕਾਂਗਰਸ ਵੀ ਦੇਖ ਲਈ, ਤੇ ਹੁਣ ਅਸੀਂ ਇਹਨਾਂ ਨੂੰ ਵੋਟਾਂ ਪਾਈਏ, ਸ਼ਾਇਦ ਸਾਡੀ ਤਨਖਾਹ ਵਧਾ ਦੇਣ। ਸਾਨੂੰ ਸੌ ਰੁਪਈਆ ਇੱਕ ਦਿਨ ਦਾ ਮਿਲਦਾ, ਪੰਦਰਾਂ ਸਾਲ ਹੋ ਗਏ ਸਾਨੂੰ ਧੱਕੇ ਖਾਂਦਿਆਂ ਨੂੰ। ਇਹ ਸਰਕਾਰ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ, ਦੇਖਦੀ ਨਹੀਂ ਹੈ ਵੀ ਕੀ ਲੋਕ ਇੰਨੀ ਮਿਹਨਤ ਕਰਦੇ, ਇਹਨਾਂ ਨੂੰ ਕੀ ਮਿਲਦਾ ਆ। ਅਸੀਂ ਹਰ ਕੇ ਦੁਖੀ ਹੋ ਕੇ ਆਏ ਆ। ਇੰਨੀ ਅਸੀਂ ਆਨੰਦਪੁਰ ਸਾਹਿਬ ਤੱਕ ਵੀ ਇੰਨਾ ਸਾਨੂੰ ਮਿਲਦਾ ਨਹੀਂ ਜਿੰਨਾ ਅਸੀਂ ਖਰਚਾ ਕਰ ਕਰਕੇ ਜਾਏ ਆ। ਸਾਡੇ ਵੀ ਨਿਆਣੇ ਆ ਘਰ, ਸਾਨੂੰ ਕੀ ਅਸੀਂ ਮਿਲਦਾ ਜਿਹੜਾ ਅਸੀਂ ਘਰ ਘਰ ਕਰ ਤਿੰਨ ਤਿੰਨ ਸੌ ਰੁਪਈਆ, ਪੰਜ ਪੰਜ ਸੌ ਰੁਪਈਆ ਦਿਹਾੜੀ ਆ, ਸਾਨੂੰ ਸੌ ਰੁਪਈਆ ਇੱਕ ਦਿਨ ਦਾ ਮਿਲਦਾ। ਪਲੀਜ਼ ਸਾਡੀ ਤੁਹਾਡੇ ਅੱਗੇ ਇਹੀ ਰਿਕੁਐਸਟ ਆ ਕਿ ਸਾਡੀ ਇਹ ਜਿਹੜੀ ਮੰਗ ਪੂਰੀ ਕੀਤੀ ਜਾਵੇ। ਅਸੀਂ ਦੁਖੀ ਪਏ ਹੋਏ ਪਏ ਨਹੀਂ, ਅਸੀਂ ਗਾਂਹ ਇਲੈਕਸ਼ਨ ਵਿੱਚ ਇਹ ਸਰਕਾਰ ਹਰਾਉਣੀ ਆ।
ਦੇ ਅਨੁਸਾਰ ਆਪਾਂ ਅੱਜ ਐਮਐਲਏ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ, ਜੋ ਕਿ ਇਹਨਾਂ ਨੇ ਮੁੱਖ ਮੰਤਰੀ ਤਾਈਂ ਪਹੁੰਚਾਉਣਾ। ਇਹ ਬੜੇ ਚਾਅ ਨਾਲ ਸਰਕਾਰ ਆਪਾਂ ਲਿਆਂਦੀ ਸੀ, ਬੜੀਆਂ ਸਰਕਾਰਾਂ ਦੇਖੀਆਂ, ਐਤਕੀ ਮਨ ਚ ਆਇਆ ਵੀ ਚਲੋ ਇਹਨਾਂ ਨੂੰ ਵੀ ਇੱਕ ਚਾਂਸ ਦੇ ਕੇ ਦੇਖ ਲਓ। ਇਹ ਤਿੰਨ ਸਾਲ ਲਾਤੇ, ਤੁਹਾਡੀ ਬਾਤ ਤਾਂ ਹੀ ਨਹੀਂ ਪੁੱਛੀ। ਪਤਾ ਨਹੀਂ ਇਹ ਘੁਣ ਵਾਂਗੂ ਖਾਣ ਲੱਗੇ ਆਪੇ ਸਾਰਾ ਕੁਝ, ਜਿਹੜਾ ਤੁਹਾਡੇ ਨਾਲ ਕੋਈ ਗੱਲ ਕਰਕੇ ਰਾਜੀ ਨਹੀਂ ਹੈ। ਸੈਂਟਰ ਸਰਕਾਰ ਨੇ ਆਪਣੇ ਮੁਲਾਜ਼ਮਾਂ ਨੂੰ ਤਰਵੰਜਾ ਪਰਸੈਂਟ ਡੀਏ ਦੇ ਦਿੱਤਾ, ਇਹਨਾਂ ਨੇ ਸਾਨੂੰ ਅਜੇ ਬਤਾਲੀ ਪਰਸੈਂਟ ਤੇ ਟਿਕਾਇਆ, ਗਿਆਰਾਂ ਪਰਸੈਂਟ ਘੱਟ ਦਿੰਦੇ ਆ। ਇਹਦੇ ਨਾਲ ਸਾਡਾ ਲਿਵਿੰਗ ਸਟੈਂਡਰਡ ਡਾਊਨ ਹੁੰਦਾ, ਮਹਿੰਗਾਈ ਵੱਧਦੀ ਆ। ਅਸੀਂ ਨਹੀਂ ਚਾਹੁੰਦੇ ਸਾਡਾ ਡੀਏ ਵਧਾਵੋ, ਮਹਿੰਗਾਈ ਨੂੰ ਇਹ ਸਰਕਾਰਾਂ ਕੰਟਰੋਲ ਕਰਨ।
punjab ਸਰਕਾਰ ਮੁਰਦਾਬਾਦ, ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ।
ਸਾਡੇ ਹਰਮਨ ਪਿਆਰੇ ਐਮਐਲਏ ਸੁੱਖੀ ਸਾਹਿਬ ਵੀ ਸਾਡੇ ਵਿੱਚ ਹਾਜ਼ਰ ਹੋ ਗਏ ਆ, ਜਿਨ੍ਹਾਂ ਨੂੰ ਆਪਾਂ ਆਪਣਾ ਮੰਗ ਪੱਤਰ ਦੇਣ ਆਏ ਆ। ਇਹ ਸਾਡੇ ਵੱਲੋਂ ਮੁੱਖ ਮੰਤਰੀ ਨੂੰ ਪੁਰਜ਼ੋਰ ਅਪੀਲ ਕਰਨਗੇ ਕਿ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਮੰਗਾਂ ਪਹਿਲ ਦੇ ਆਧਾਰ ਤੇ ਮੰਨਣ। ਜਦੋਂ ਦਾ ਅਸੀਂ ਉਹਨਾਂ ਨੂੰ ਬਣਾਇਆ, ਅਜੇ ਤਾਈਂ ਕੋਈ ਸਾਡੀ ਚੱਜ ਨਾਲ ਉਹਨੇ ਮੰਗ ਨਹੀਂ ਮੰਨੀ ਹੈ। ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਯਾਰ ਫੋਨ ਬੰਦ ਕਰ ਲਓ ਤਾਂ।
ਦਾਇਰਾ ਖੁੱਲ੍ਹਾ ਰੱਖੋ ਜੀ। ਡਾਕਟਰ ਸਾਹਿਬ।
ਨੇ ਬੋਲਣਾ ਵੀ ਆ।
ਜਿਹੜਾ ਸਾਡਾ ਹੱਕ ਦਾ ਪੈਸਾ, ਉਹਨੂੰ ਉਡੀਕਦੇ ਚਾਲੀ ਹਜ਼ਾਰ ਸਾਡੇ ਪੈਨਸ਼ਨਰ ਰੱਬ ਨੂੰ ਪਿਆਰੇ ਹੋ ਗਏ। ਕੋਰਟਾਂ 'ਚ ਧੱਕੇ ਖਾ ਰਹੇ ਇਸ ਵੇਲੇ, ਅੱਸੀ ਅੱਸੀ ਸਾਲ ਤੋਂ ਪਚਾਸੀ ਪਚਾਸੀ ਸਾਲ ਦੇ ਜਿਹੜੇ ਕੋਰਟਾਂ ਵਿੱਚ ਧੱਕੇ ਖਾ ਰਹੇ। ਇਹੀ ਹਾਲ ਰਿਹਾ ਵੀ ਗਾਹਾਂ ਕੀ ਬਜ਼ੁਰਗਾਂ ਦਾ ਬਣੂਗਾ। ਮਾਨ ਤਸ ਮਾਨ ਹੁਣੀ ਕਹਿ ਰਹੇ ਆ ਬਜ਼ੁਰਗਾਂ ਦਾ ਮਾਣ ਮਾਨ ਸਰਕਾਰ, ਮੈਨੂੰ ਇਹ ਲੱਗਦਾ ਨਹੀਂ ਕਿੱਥੇ ਸਮਝ ਆਊਗੇ। ਸੋ ਸਾਡੀ ਮਾੜੀ ਜਿਹੀ ਬੇਨਤੀ ਆ ਵੀ ਇਹ ਚੀਜ਼ਾਂ ਉੱਥੇ ਤੱਕ ਪਹੁੰਚਾਓ। ਸਤਾਈ ਦਾ ਬਹੁਤ ਛੇਤੀ ਆਇਆ, ਥੋੜਾ ਹੀ ਆਉਂਦਾ।
punjab ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਵੱਲੋਂ ਤੇ mid day meal worker union Punjab ਵੱਲੋਂ ਜਿਹੜਾ ਮੈਨੂੰ ਅੱਜ ਇਹ ਮੰਗ ਪੱਤਰ ਦਿੱਤਾ ਗਿਆ, ਦੇਖੋ, ਜਿੱਥੋਂ ਤੱਕ ਵਿਧਾਨ ਸਭਾ ਦੀ ਗੱਲ ਹੈ, ਮੈਨੂੰ ਤਾਂ ਇਹੀ ਖੁਸ਼ੀ ਹੋਈ ਕਿ ਅੱਜ ਤੁਸੀਂ ਜੋ ਮੈਨੂੰ ਸੁਣਾ ਰਹੇ ਆ, ਮੈਂ ਵਿਧਾਨ ਸਭਾ 'ਚ ਪਹਿਲਾਂ ਹੀ ਬੋਲ ਚੁੱਕਾ, ਜੇ ਤੁਸੀਂ ਸੁਣਿਆ ਹੋਵੇ ਕਦੀ।
ਸੁਣਿਆ ਸੁਣਿਆ।
ਕਿਉਂਕਿ ਜਿਹੜਾ ਵੀ ਨੁਮਾਇੰਦਾ ਚੁਣ ਕੇ ਜਾਂਦਾ, ਮੈਂ ਅਕਸਰ ਕਹਿੰਦਾ ਹੁੰਦਾ ਕਿ ਤੁਸੀਂ ਜਿਹਨੂੰ ਵੀ ਚੁਣਦੇ ਹੋ, ਉਹਨੂੰ ਕਿਤੇ ਵੀ ਕਿਸੇ ਵੀ ਥਾਂ ਤੇ ਰੋਕ ਕੇ ਉਹਨੂੰ ਪੁੱਛੋ ਵੀ ਤੂੰ ਕਰਦਾ ਕੀ ਹੈ। ਪਰ ਮੈਂ ਇਹ ਚਲੋ ਤੁਹਾਡਾ ਧੰਨਵਾਦ ਕਰਦਾ, ਨਹੀਂ ਤਾਂ ਜਿਹੜਾ ਇੱਥੇ ਵੀ ਡੇਢ ਦੋ ਲੱਖ ਵੋਟਰ ਹੁੰਦਾ, ਕਦੀ ਕਿਸੇ ਨੇ ਸਾਡੀ ਬਾਂਹ ਫੜ ਕੇ ਰੋਕਿਆ ਨਹੀਂ। ਅਸੀਂ ਕਹਿੰਦਾ ਵੀ ਇਹਦੇ, ਕਿਉਂਕਿ ਅਸੀਂ ਵੀ ਤੁਹਾਡੇ ਕੋਲ ਮੁਲਾਜ਼ਮ ਵੀ ਰਹੇ ਹਾਂ, ਮੈਂ ਮੇਰਾ ਪਿਓ ਵੀ ਮੁਲਾਜ਼ਮ ਆ, ਮੇਰੀ ਵਾਈਫ ਮੁਲਾਜ਼ਮ ਆ, ਸਾਡੇ ਬੱਚੇ ਮੁਲਾਜ਼ਮ ਆ। ਅਸੀਂ ਚਾਹੁੰਦੇ, ਦੇਖੋ, ਤੁਹਾਡੀਆਂ ਮੰਗਾਂ ਦੇ ਵਿੱਚ ਇਦਾਂ ਦੀ ਇੱਕ ਵੀ ਮੰਗ ਨਹੀਂ ਜਿਹੜੀ ਤੁਹਾਨੂੰ ਅਸੀਂ ਕਹੀਏ ਕਿ ਜਾਇਜ਼ ਨਹੀਂ। ਪਰ ਇੱਕ ਗੱਲ ਦਾ ਇਸ ਵੇਲੇ ਇੱਕ ਪ੍ਰੋਬਲਮ ਹੈ, ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹੈ, ਉਹ ਫਾਈਨੈਂਸ਼ੀਅਲ ਕ੍ਰਾਈਸਿਸ ਵਿੱਚ ਹੈ। ਪਰ ਅਸੀਂ ਫਿਰ ਵੀ ਇਹ ਗੱਲ ਜਿਹੜੀ ਮੈਂ ਅੱਜ ਤੁਹਾਡੀ ਦੁਬਾਰਾ ਫਿਰ ਦੁਹਰਾਣਾ ਕਿ ਮੈਂ ਉੱਥੇ ਜਾ ਕੇ ਫਿਰ ਉਹਨਾਂ ਨੂੰ ਕਹਾਂਗਾ ਕਿ ਕਿਤੇ ਨਾ ਕਿਤੇ ਆਪਾਂ ਜਿੰਨਾ ਵੀ ਆਪਾਂ ਕਰ ਸਕਦੇ ਹਾਂ, ਅਸੀਂ ਜ਼ਰੂਰ ਕਰੀਏ। ਔਰ ਮੈਂ ਇਹ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਇਹ ਮੇਰੀ ਡਿਊਟੀ ਵੀ ਹੈ ਔਰ ਮੈਂ ਕਹੂੰਗਾ ਵੀ, ਕਿਉਂਕਿ ਤੁਸੀਂ ਮੈਨੂੰ ਦੋ ਵਾਰੀ ਇੱਥੇ ਐਮਐਲਏ ਬਣਾ ਕੇ ਭੇਜਿਆ, ਮੇਰੇ ਲਈ ਬਹੁਤ ਵੱਡੀ ਗੱਲ ਹੈ। ਪਰ ਮੈਂ ਇੱਕ ਗੱਲ ਦਾ ਤੁਹਾਡਾ ਜ਼ਰੂਰ ਧੰਨਵਾਦ ਕਰਦਾ ਕਿ ਤੁਸੀਂ ਅੱਜ ਕਿਸੇ ਐਮਐਲਏ ਨੂੰ ਰੋਕ ਕੇ ਪੁੱਛਦੇ ਹੋ ਤੇ ਆਪਣੀਆਂ ਮੰਗਾਂ ਦੱਸਦੇ ਹੋ। ਘੱਟ ਤੋਂ ਘੱਟ ਮੈਨੂੰ ਚੰਗਾ ਲੱਗਦਾ, ਕਿਉਂਕਿ ਤੁਹਾਡੀਆਂ ਦੁੱਖ ਤਕਲੀਫਾਂ ਜਿਹੜੀਆਂ ਨੇ, ਇਹ ਸਰਕਾਰ ਤੱਕ ਪਹੁੰਚਾਉਣਾ ਐਮਐਲਏ ਦੀ ਡਿਊਟੀ ਹੈ। ਔਰ ਮੈਂ ਫਨ- ਜਿਹੜਾ ਸਾਡੇ ਫਾਈਨਾਂਸ ਮਿਨਿਸਟਰ ਚੀਮਾ ਸਾਹਿਬ ਵੀ ਔਰ punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਹੜੇ ਸਦਾ ਹੀ, ਦੇਖੋ, ਤੁਸੀਂ ਜਿੰਨੀਆਂ ਵੀ ਉਹਨਾਂ ਜਦੋਂ ਕਿਤੇ ਬੋਲਦੇ ਆ, ਉਹ ਗੱਲੇ ਹੀ ਥੱਲੇ ਦੇ ਤਬਕੇ ਦੀ ਕਰਦੇ ਆ।
ਗ- ਮੁਲਾਜ਼ਮਾਂ ਦੀ ਗੱਲ ਕਰਦੇ ਕਿ ਉਹਨਾਂ ਦੇ ਆਪਣੇ ਫਾਦਰ ਵੀ ਟੀਚਰ ਰਹੇ ਆ, ਸਾਰੇ ਅਸੀਂ ਜਾਣਦੇ ਹਾਂ। ਤੋਂ ਸੋ ਅਸੀਂ ਇਹਦੇ ਤੇ ਜਦੋਂ ਤੁਸੀਂ ਜਦੋਂ ਵਿਧਾਨ ਸਭਾ ਸੈਸ਼ਨ ਲੱਗੋ,
ਥੱਲੇ ਦੀ ਗੱਲ ਕਰਦੇ ਕਰ।
ਵਰਦੀਆਂ ਵੀ ਦੋ ਚਾਹੀਦੀਆਂ ਸਾਨੂੰ ਇੱਕ ਸਾਲ ਦੀਆਂ।
tv ਸਾਹਮਣੇ ਬੈਠੇ ਹੋ, ਮੈਂ ਇਹ ਗੱਲ ਰੱਖੂੰਗਾ, ਪਰ ਮੇਰੀ ਡਿਊਟੀ ਹੈ।
ਹਾਂਜੀ, ਲਿਖਤਾ।
ਪਰ ਇਹਨੂੰ ਸਰਕਾਰ ਨੂੰ ਇਸ ਗੱਲ ਲਈ ਵੀ ਰਾਜੀ ਕਰਨਾ, ਉਹ ਵੀ ਮੇਰੀ, ਕਿਉਂਕਿ ਮੈਂ ਹੁਣ ਉਹਨਾਂ ਦਾ ਪਾਰਟ ਆ, ਮੈਂ ਜ਼ਰੂਰ ਉਹ ਲਈ ਵੀ ਰਾਜੀ ਕਰਾਂਗੇ।
ਠੀਕ ਆ। ਬਹੁਤ ਵਾਰੀ ਕਹਿ ਚੁੱਕੇ ਹਾਂ ਅਸੀਂ।
ਠੀਕ।
ਸੋ ਤੁਸੀਂ ਆਏ ਹੋ, ਤੁਹਾਡਾ ਮੈਂ ਤਾਂ ਧੰਨਵਾਦ ਕਰੂੰਗਾ ਕਿ ਕੁਝ ਇੰਨੀ ਜਾਗਰਤਾ ਸਾਰਿਆਂ 'ਚ ਆ ਜਾਏ ਤੇ ਫਿਰ ਜਿਹੜੀ ਜਿਹੜੀਆਂ ਸਰਕਾਰਾਂ ਨੇ ਤੁਹਾਡੇ ਇਹ ਤੁਹਾਡੇ ਤੇ ਸ਼ਿਕੰਜੇ ਕੱਸੇ ਆ, ਤੁਸੀਂ ਉਹਨਾਂ ਦੀ ਸਰਕਾਰਾਂ ਮੁੜ ਕੇ ਨਾ ਬਣਾ ਦਿਓ, ਉਹਨਾਂ ਦੇ ਸੱਤ ਅੱਠ ਅੱਠ ਦਸ ਦਸ ਐਮਪੀ ਨਾ ਬਣਦੇ ਮੁੜ ਕੇ, ਜਿਨ੍ਹਾਂ ਨੇ ਤੁਹਾਨੂੰ ਇਹ ਰੋਕਿਆ ਆ।
ਹਾਂਜੀ ਹਾਂਜੀ, ਬਿਲਕੁਲ ਸਰ।
ਪਰ ਇਹ ਆ ਵੀ ਅਫਸੋਸ ਇਸ ਗੱਲ ਦਾ ਕਿ ਜਿਹੜੇ ਕਰ ਜਾਂਦੇ ਉਹਨਾਂ ਨੂੰ ਅਸੀਂ ਪੁੱਛਦੇ ਨਹੀਂ, ਤੇ ਅਸੀਂ ਫਿਰ ਵੀ ਮੈਂ ਤੁਹਾਡੀ ਗੱਲ ਜ਼ਰੂਰ ਰੱਖੂੰਗਾ।
ਹੂੰ।
ਧੰਨਵਾਦ।
ਸ਼ੁਕਰੀਆ।